ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਭਾਈ? ਅੱਜ ਹੈਗਾ ਸੰਡੇ। ਸੰਡੇ ਵੀ ਸਾਰਾ ਦਿਨ ਤੁਹਾਨੂੰ ਪਤਾ ਕੰਮ ਕਰਦੇ ਹਾਂ, ਬੜੇ ਮੁਸ਼ਕਿਲ ਦੇ ਨਾਲ ਗੁਜ਼ਾਰਿਆ, ਕਿਉਂਕਿ ਕਈ ਦਿਨ ਹੀ ਹੁੰਦੇ ਆ ਬੰਦੇ ਦੇ, ਹੈ ਨਾ, ਥਕਾਵਟ ਹੋ ਜਾਂਦੀ ਹੈ। ਇੱਕ ਛੁੱਟੀ ਆਉਂਦੀ ਹੁੰਦੀ ਸੀ ਸੰਡੇ ਦੀ, ਉਡੀਕ ਉਡੀਕ ਥੱਕ ਜਾਈਦਾ। ਕਹੀਦਾ ਵੀ ਸੰਡੇ ਵਾਲਾ ਦਿਨ ਇੰਜੋਏ ਕਰਾਂਗੇ, ਸੰਡੇ ਵਾਲੇ ਦਿਨ ਇਹ ਕਰਾਂਗੇ, ਉਹ ਕਰਾਂਗੇ, ਪਰ ਨਥਿੰਗ, ਕੁਛ ਚੇਂਜ ਨਹੀਂ ਹੁੰਦਾ। ਬਸ ਸੰਡੇ ਵਾਲੇ ਦਿਨ ਸਵੇਰੇ ਉੱਠੋ, ਕੋਹਲੂ ਦੀ ਬੈਲ ਤਰ੍ਹਾਂ ਜੁਟ ਜਾਓ, ਕੰਮ ਕਰਦੇ ਰਹੋ। ਪਰ ਇੰਨਾ ਕੁ ਹੁੰਦਾ ਸੰਡੇ ਦੀ ਛੁੱਟੀ ਵਾਲੇ ਦਿਨ ਵੀ ਸਵੇਰੇ ਥੋੜ੍ਹਾ ਜਿਹਾ ਲੇਟ ਉੱਠ ਜਾਈਦਾ, ਹੋਰ ਤਾਂ ਕੋਈ ਨਹੀਂ। ਲੇਟ ਉੱਠੀਦਾ, ਪਾਣੀ ਜਲੰਧਰ ਪਾਣੀ ਜਿਹੜੇ ਪਿੰਡਾਂ ਰਹਿੰਦੇ ਉਹਨਾਂ ਦੀ ਤਾਂ ਸ਼ਾਇਦ ਨਾ ਹੋ, ਇੱਥੇ ਸ਼ਹਿਰ ਵਾਲਿਆਂ ਦੀ ਤਾਂ ਪਾਣੀ ਦੀ ਵੀ ਸਮੱਸਿਆ ਹੁੰਦੀ, ਫਿਰ ਪਾਣੀ ਚਲੇ ਜਾਂਦਾ। ਫਿਰ ਅੱਜ ਤਾਂ ਜੀ ਦੁਪਹਿਰ ਨੂੰ ਪਾਣੀ ਆ ਗਿਆ ਸੀ, ਨਹੀਂ ਤਾਂ ਦੁਪਹਿਰ ਦਾ ਪਾਣੀ ਬੰਦ ਕਰ ਦਿੱਤਾ। ਕਈ ਤਰੀਕਿਆਂ ਦੀਆਂ ਕਈ ਸਮੱਸਿਆਵਾਂ ਹੁੰਦੀਆਂ ਹੈ ਨਾ, ਕਈ ਗੁੱਸੇ ਹੁੰਦੀਆਂ, ਕਈ ਨਾਰਾਜ਼ਗੀ ਹੁੰਦੀਆਂ ਅਤੇ ਕਈ ਪਰੇਸ਼ਾਨੀਆਂ ਹੁੰਦੀਆਂ ਹੈ ਨਾ। ਮੈਂ ਲੋਕਾਂ ਨੂੰ ਦੇਖਿਆ 10-10 ਲੇਡੀਜ਼ ਨਾ ਫਲਾਣੀ ਜਗ੍ਹਾ 'ਤੇ ਭੰਡਾਰਾ, ਫਲਾਣੀ ਜਗ੍ਹਾ 'ਤੇ ਭੰਡਾਰਾ, ਵੀ ਜਿੱਦਾਂ ਇੱਦਾਂ ਤੁਰ ਪੈਂਦੀਆਂ ਲੋਕਾਂ ਦੇ ਘਰਾਂ 'ਚੋਂ ਮੰਗਣ, ਭੰਡਾਰੇ ਆ, ਤੁਸੀਂ ਕਰ ਲਓ, ਤੁਹਾਡੀ ਕਪੈਸਿਟੀ ਹੈਗੀ ਤੁਸੀਂ ਕਰ ਲਓ। ਪਤਾ ਕਿੱਦਾਂ ਕਹਿੰਦੀ ਹੈ ਵੀ ਇਹ ਜਿੱਦਾਂ ਬੈਂਕ ਹੀ ਖੋਲ੍ਹ ਕੇ ਸਾਰੇ ਬੈਠੇ ਆ, ਇਹਨਾਂ ਕੋਲ ਤਾਂ ਇੰਨਾ ਪੈਸਾ। ਕਈ ਵਾਰੀ ਮੈਂ ਲੋਕਾਂ ਨੂੰ ਦੇਖਿਆ ਕਿ ਉਹ ਦੂਜੇ 'ਤੇ ਸਵਾਲ 'ਤੇ ਸਵਾਲ, ਸਵਾਲ 'ਤੇ ਸਵਾਲ ਪਾਈ ਜਾਣਗੇ ਵੀ ਜਿੱਦਾਂ ਅਗਲਾ ਤਾਂ ਬੰਦਾ ਬੜਾ ਹੀ ਅਮੀਰ ਹੈ। ਹਰ ਇੱਕ ਦੇ ਘਰਾਂ 'ਚ ਫਾਈਨੈਂਸ਼ੀਅਲ ਪ੍ਰੋਬਲਮ ਚੱਲਦੀਆਂ ਹੁੰਦੀਆਂ, ਸਮੱਸਿਆ ਹੁੰਦੀਆਂ ਪੈਸਿਆਂ ਦੀਆਂ। ਹਰ ਇੱਕ ਦੇ ਘਰ ਜਾਣਾ ਵੀ ਸਹੀ ਨਹੀਂ ਹੁੰਦਾ ਮੇਰੇ ਵਿਚਾਰ ਅਨੁਸਾਰ, ਕਿਉਂਕਿ ਕਈ ਕਈ ਮੌਕੇ ਹੁੰਦੇ ਆ ਕਿ ਇਨਸਾਨ ਦੇ ਘਰ ਖੁਦ ਦੇ ਹੀ ਨਹੀਂ ਪੈਸੇ ਹੋਣ, ਫਿਰ ਉਹਨੇ ਕਿੱਥੋਂ ਦੇਣੇ ਵਿਚਾਰੇ ਨੇ। ਅੱਜ ਹੈਗੀ ਸ਼ਿਵਰਾਤਰੀ, ਵੈਸੇ ਭਗਵਾਨ ਭੋਲੇਨਾਥ ਦਾ ਵਿਆਹ ਦਾ ਦਿਨ ਅਤੇ ਸਾਰਿਆਂ ਨੂੰ ਬਹੁਤ ਮੁਬਾਰਕ, ਕਿਉਂਕਿ ਭਗਵਾਨ ਜੀ ਦਾ ਵਿਆਹ ਹੈ, ਹੈ ਨਾ। ਅਤੇ ਚਲੋ ਦਰਸ਼ਨ ਪਾਉਂਦੇ ਹਾਂ ਉਹਨਾਂ ਦੇ। ਮਹਾਰਾਜ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ, ਆਪਾਂ ਇਹੀ ਕਹਿੰਦੇ ਹਾਂ। ਅਤੇ ਭਗਵਾਨ ਬੜੇ ਮਹਾਨ ਨੇ ਅਤੇ ਭੋਲੇਨਾਥ ਵੀ ਕਹਿੰਦੇ ਆ ਉਹਨਾਂ ਨੂੰ। ਅਤੇ ਅੱਜ ਸ਼ਿਵਰਾਤਰੀ ਹੈ, ਹੈ ਨਾ, ਕਹਿੰਦੇ ਆ ਵੀ ਸਾਰੇ ਕੀੜੇ ਮਕੌੜੇ ਹੁਣ ਛੱਡ ਦਿੰਦੇ ਆ, ਹੈ ਨਾ। ਅਤੇ ਚਲੋ ਕੋਈ ਨਹੀਂ, ਜੇ ਉਹਨਾਂ ਨੇ ਸੰਭਾਲ ਕੇ ਰੱਖੇ ਸੀ ਅਤੇ ਜੇ ਉਹ ਛੱਡ ਦੇਣਗੇ ਤਾਂ ਪਬਲਿਕ, ਵੈਸੇ ਵੀ ਦੁਨੀਆ 'ਤੇ ਹਰ ਜੀਵ ਨੂੰ ਜੀਣ ਦਾ ਹੱਕ ਹੈ। ਅਤੇ ਸਾਰਿਆਂ ਨੂੰ ਫਿਰ ਮੈਂ ਕਹਿੰਦੀ ਹਾਂ ਬਹੁਤ ਬਹੁਤ ਮੁਬਾਰਕ। ਹੁਣ ਜੇ ਆਪਾਂ ਉੱਦਾਂ ਵੀ ਗੱਲ ਕਰੀਏ, ਵੈਲਨਟਾਈਨ ਡੇ ਗਿਆ ਨਿਆਣਿਆਂ ਦਾ, ਸ਼ਿਵਰਾਤਰੀ ਵੀ ਹੋ ਗਈ, ਜਿੰਨੇ ਵੀ ਦਿਨ ਤਿਉਹਾਰ ਸੀ ਹੋ ਗਏ। ਹੁਣ ਆਏਗੀ ਅੱਗੇ ਜਾ ਕੇ ਵਿਸਾਖੀ, ਹੈ ਨਾ? ਅਤੇ ਪਰ ਇਨ ਬਿਟਵੀਨ ਜਿਹੜਾ ਸਮਾਂ ਆਉਂਦਾ, ਉਹ ਪੇਪਰ ਆ ਰਹੇ ਆ ਬੱਚਿਆਂ ਦੇ, ਫਾਈਨਲ ਐਗਜ਼ਾਮ, ਅਤੇ ਹੁਣ ਤਾਂ ਸਾਰਿਆਂ ਨੂੰ ਪੜ੍ਹਨਾ ਅਤੇ ਟੀਚਰ ਵੀ ਮਿਹਨਤ ਲਾਉਂਦੇ ਆ। ਅਤੇ ਚਲੋ ਜੋ ਵੀ ਹੁੰਦਾ, ਕੰਮ ਕਾਜ ਤਾਂ ਕਰਨੇ ਹੀ ਪੈਂਦੇ ਆ। ਘਰਾਂ ਦੇ ਕੰਮ, ਜਿਹੜੇ ਪੜ੍ਹਾਉਣ ਦੇ ਕੰਮ ਹੁੰਦੇ ਆ, ਉਹ ਵੀ ਬੜੇ ਔਖੇ ਹੁੰਦੇ ਆ, ਹੈ ਨਾ? ਕਹਿ ਦਿੰਦੇ ਆ ਕਿ ਉਹ ਨਲਾਇਕ ਸੀ, ਉਸ ਮੈਡਮ ਕੋਲ ਉਹਨੇ ਟਿਊਸ਼ਨ ਰੱਖੀ ਹੈ, ਕੋਈ ਪਾਸ ਹੋ ਗਿਆ। ਪਰ ਹਰ ਇੱਕ ਨੂੰ ਪਾਸ ਕਰਾਉਣਾ ਜਾਂ ਉਹਨੂੰ ਇਸ ਕਾਬਲ ਕਰਨਾ ਬੜਾ ਔਖਾ ਹੁੰਦਾ। ਅਤੇ ਚਲੋ ਜ਼ਿੰਦਗੀ ਚੱਲਦੀ ਰਹਿੰਦੀ ਆ। ਮੈਂ ਨਾ ਸਾਰਿਆਂ ਨੂੰ ਦੇਖਿਆ ਹੈ, ਹੈ ਨਾ, ਕਿ ਜਿਹੜੇ ਨਾ ਵਿਊ, ਲਾਈਕ, ਸ਼ੇਅਰ, ਕਮੈਂਟ ਜਿਹੜੇ ਉਹ ਘੱਟ ਗਏ ਹੋਏ ਆ, ਹੈ ਨਾ? ਪਤਾ ਨਹੀਂ ਕਿਉਂ ਤੁਸੀਂ ਬਿਜ਼ੀ ਰਹਿੰਦੇ ਹੋ। ਚਲੋ ਮੈਂ ਮੰਨਦੀ ਹਾਂ ਕਿ ਪੇਪਰਾਂ ਦਾ ਮਹੀਨਾ, ਕਈ ਮੰਮੀਆਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੀਆਂ ਹੋਣਗੀਆਂ, ਵੀ ਬੰਦਾ ਰੀਲਾਂ ਰੂਲਾਂ ਨਹੀਂ ਦੇਖਦਾ, ਅਤੇ ਕਈ ਬੱਚੇ ਵੀ ਚਲੋ ਆਪਣੀ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣ ਲੱਗ ਗਏ। ਪਰ ਚਲੋ ਸਾਡੇ 'ਤੇ ਵੀ ਮਿਹਰਬਾਨੀ ਕਰ ਦਿਆ ਕਰੋ, ਵਿੱਚੋਂ ਥੋੜ੍ਹਾ ਟਾਈਮ ਜਿਹੜਾ ਰਿਲੈਕਸ ਦਾ ਹੁੰਦਾ ਨਾ, ਉਦੋਂ ਥੋੜ੍ਹੀ ਮਿਹਰਬਾਨੀ ਕਰ ਦਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ ਅਤੇ ਸ਼ੁਕਰੀਆ ਹੁੰਦਾ। ਹੁਣ ਤਾਂ ਕਾਮਨ ਜਿਹੀ ਗੱਲ ਹੁੰਦੀ ਹੈ ਕਿ ਇੱਦਾਂ ਵੀਡੀਓ ਬਣਾਉਣਾ ਪਹਿਲਾਂ ਨਾ ਬੜਾ ਅਜੀਬ ਅਤੇ ਅਟਪਟਾ ਲੱਗਦਾ ਸੀ, ਹੁਣ ਨਹੀਂ ਲੱਗਦਾ। ਅਤੇ ਆਪਾਂ ਇੱਕ ਤੁਹਾਡੇ ਰੂਬਰੂ ਗੱਲ ਕਰਦੇ ਰਹਿੰਦੇ ਹਾਂ, ਪਰ ਚਲੋ ਤੁਸੀਂ ਵੀ ਮਿਹਰਬਾਨੀ ਕਰਿਆ ਕਰੋ। ਅਤੇ ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋਗੇ ਅਤੇ ਕਾਮਯਾਬੀ ਹੋ ਜਾਊਗੀ, ਚੈਨਲ ਮੋਨਟਾਈਜ਼ ਹੋ ਜਾਣਗੇ, ਅਤੇ ਫਿਰ ਪਬਲਿਕ ਦਾ ਹੀ ਸ਼ੁਕਰੀਆ ਬੜਾ ਹੁੰਦਾ, ਕਿਉਂਕਿ ਇੱਥੇ ਨੈੱਟ 'ਤੇ ਤਾਂ ਜਿੰਨੀ ਵੀ ਕਾਮਯਾਬੀ ਕਿਸੇ ਨੂੰ ਵੀ ਮਿਲਦੀ ਹੈ ਨਾ, ਉਹ ਪਬਲਿਕ ਥਰੂ ਹੀ ਮਿਲਦੀ ਹੈ। ਅਤੇ ਪਬਲਿਕ ਦਾ ਹਮੇਸ਼ਾ ਸ਼ੁਕਰੀਆ ਅਦਾ ਹੀ ਕਰਨਾ ਬਣਦਾ। ਜੇ ਕਿਸੇ ਨੇ ਬਹੁਤ ਜ਼ਿਆਦਾ ਨੋਟ ਵੀ ਕਮਾ ਲਏ ਹੁੰਦੇ ਆ, ਉਹ ਵੀ ਮੈਂ ਕਹਿੰਦੀ ਮੀਡੀਆ ਤੋਂ ਜਿੰਨੇ ਵੀ ਉਹ ਕਮਾਈ ਕਰਦੇ ਆ, ਆਡੀਅੰਸ ਦੀ ਵਜ੍ਹਾ ਕਰਕੇ ਹੁੰਦੇ। ਵੈਸੇ ਸਾਰੇ ਮੀਡੀਆ ਵਾਲਿਆਂ ਨੂੰ ਗਿਣੀ ਜਾਂਦੇ ਆ, ਸੋਸ਼ਲ ਮੀਡੀਆ ਨੂੰ। ਜੇ ਸਿਨੇਮੇ 'ਚ ਫਿਲਮ ਲੱਗਦੀ ਉੱਥੇ ਵੀ ਤਾਂ ਪੈਸੇ ਆਡੀਅੰਸ ਹੀ ਖਰਚ ਕਰਦੀ ਆ। ਜੋ ਵੀ ਚੀਜ਼ਾਂ ਪਰਚੇਸ ਕਰਕੇ ਲਿਆਂਦੇ ਆ, ਲੋਕ ਹੀ ਲਿਆਂਦੇ ਆ। ਅਤੇ ਇੱਦਾਂ ਹੀ ਆ, ਚੱਲਦੀ ਹੈ ਜ਼ਿੰਦਗੀ।